ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਰੂਪ ਸਾਧ ਸੰਗਤ ਜੀਓ, ਰਸ਼ਨਾ ਨੂੰ ਕਰੀਏ ਪਵਿੱਤਰ, ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਪਿਆਰ ਸਾਹਿਤ ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਜੀਵ ਜੋ ਪਰਮਪਿਤਾ ਪਰਮਾਤਮਾ ਦੀਆਂ ਵਡਿਆਈਆਂ ਸਰਵਣ ਕਰਨ ਦੇ ਲਈ ਆਪਾਂ ਇੱਕ ਐਪ ਦੇ ਜ਼ਰੀਏ, ਇੱਕ ਫੋਨ ਦੇ ਜ਼ਰੀਏ ਇਕੱਤਰ ਹੋ ਕੇ ਦਿਨ ਰਾਤ ਮੇਰੇ ਸਾਹਿਬਾਂ ਦੀਆਂ ਵਡਿਆਈਆਂ ਸਰਵਣ ਕਰਦੇ ਹਾਂ। ਦਿਨ ਰਾਤ ਮਾਲਕ ਨੂੰ ਆਵਾਜ਼ਾਂ ਮਾਰਦੇ ਹਾਂ ਅਤੇ ਬਹੁਤ ਸਾਰੇ ਜੀਵ ਮਾਲਕ ਦੇ ਅੱਗੇ ਬੇਨਤੀ ਜੋਦੜੀ ਕਰਦੇ ਆ। ਦੋ ਪ੍ਰਕਾਰ ਦੀਆਂ ਬੇਨਤੀਆਂ ਮਾਲਕ ਦੇ ਅੱਗੇ ਹੁੰਦੀਆਂ ਨੇ। ਪਹਿਲੀ ਬੇਨਤੀ, ਜੋ ਜੀਵ ਮੋਹ ਮਾਇਆ ਦੇ ਲਾਲਚ ਦੇ ਵਿੱਚ ਫਸ ਚੁੱਕੇ ਆ, ਅਜੇ ਫਸੇ ਹੋਏ ਐ, ਉਹ ਆਪਣੇ ਦੁਨਿਆਵੀ ਦੁੱਖਾਂ ਨੂੰ ਲੈ ਕੇ ਮਾਲਕ ਦੇ ਅੱਗੇ ਬੇਨਤੀਆਂ ਜੋਦੜੀਆਂ ਕਰਦੇ ਆ। ਅਤੇ ਜਿਨ੍ਹਾਂ ਜੀਵਾਂ ਦੇ ਕੁਝ ਜੀਵ ਨੇ ਜਿਨ੍ਹਾਂ ਦੇ ਮਨ ਜਾਗ ਗਏ, ਜਿਨ੍ਹਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜਾ ਕੁਟੰਬ, ਕੁਟੰਬ ਮੀਨਜ਼ ਪਰਿਵਾਰ, ਕਿ ਜਿਹੜਾ ਇਹ ਪਰਿਵਾਰ ਬੰਦਿਆ ਤੂੰ ਦੇਖਦਾ, ਇਸ ਨੇ ਤੇਰੇ ਨਾਲ ਅੱਗੇ ਨਹੀਂ ਜਾਣਾ। ਜਿੱਥੇ ਤੇਰੇ ਲਈ ਔਖਾ ਸਮਾਂ ਆਵੇਗਾ, ਜਿੱਥੇ ਲਈ ਤੇਰੇ ਲਈ ਬਹੁਤ ਮਾੜਾ ਸਮਾਂ ਆਵੇਗਾ, ਜਿੱਥੇ ਜਾ ਕੇ ਇਸ ਵੇਲੇ ਝੂਠ ਬੋਲੇ ਹੋਏ ਝੂਠ, ਕੀਤੇ ਹੋਏ ਪਾਪ, ਇਹਨਾਂ ਦਾ ਤੇਰੇ ਕੋਲੋਂ ਲੇਖਾ ਜੋਖਾ ਲਿਆ ਜਾਵੇਗਾ। ਜਿਸ ਪਰਿਵਾਰ ਦੇ ਲਈ, ਜਿਸ ਸੰਸਾਰ ਦੇ ਲਈ ਬੰਦਿਆ ਤੂੰ ਝੂਠ ਬੋਲ ਰਿਹਾ, ਕੁਫਰ ਤੋਲ ਰਿਹਾ, ਉਹਨਾਂ ਕਿਸੇ ਨੇ ਵੀ ਤੇਰੇ ਨਾਲ ਉੱਥੇ ਨਹੀਂ ਜਾਣਾ ਜਿਹੜੇ ਸੰਸਾਰ ਦੇ ਲਈ ਤੂੰ ਪਿਆਰ, ਪਰਿਵਾਰ ਦੇ ਲਈ ਤੂੰ ਝੂਠ ਬੋਲਦਾ। ਕਿੱਥੇ ਨਹੀਂ ਜਾਣਾ?
ਜਿੱਥੇ ਤੇਰਾ ਲੇਖਾ ਜੋਖਾ ਹੋਣਾ। ਪੜ੍ਹਦੇ ਪੜ੍ਹਦੇ ਤੇ ਸੁਣਦੇ ਤੇ ਅਸੀਂ ਬਹੁਤ ਹਾਂ, ਪਰ ਉਸ ਵਿਸ਼ੇ ਦੇ ਉੱਤੇ ਅਮਲ ਨਹੀਂ ਕਰਦੇ। ਸਭ ਤੋਂ ਜ਼ਿਆਦਾ ਪੜ੍ਹਦੇ ਹਾਂ। ਜਦੋਂ ਹੁਣ ਦਾਸ ਬੋਲੇਗਾ ਸ਼ਬਦ, ਸਾਰਿਆਂ ਦੇ ਯਾਦ ਵੀ ਆ ਜਾਣਾ। ਕਿਹੜਾ ਸ਼ਬਦ ਹੈ? ਇਹ ਕੁਟੰਬ ਤੂੰ ਜੋ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਕੁਟੰਬ ਕਹਿੰਦੇ ਆ ਪਰਿਵਾਰ ਨੂੰ। ਇਹ ਜਿਹੜਾ ਪਰਿਵਾਰ ਤੂੰ ਵੇਖ ਰਿਹਾ ਹੈ, ਇਹਨੇ ਤੇਰੇ ਨਾਲ ਨਹੀਂ ਜਾਣਾ। ਇਹ ਕੁਟੰਬ ਤੂੰ ਜੋ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਏ। ਕਹਿੰਦੇ ਜਦੋਂ ਤੈਨੂੰ ਪਤਾ ਹੈ ਵੀ ਇਹਨੇ ਤੇਰੇ ਨਾਲ ਜਾਣਾ ਹੀ ਨਹੀਂ, ਫਿਰ ਤੂੰ ਇਹਨਾਂ ਦੇ ਨਾਲ ਕਿਉਂ ਚਿੱਤ ਲਾਏ, ਕਿਉਂ ਚਿੱਤ ਲਾ ਕੇ ਬੈਠਾ? ਫਿਰ ਅੱਗੇ ਸਮਝਾਉਣਾ ਕਰਦੇ ਇਸ ਭੋਲੇ ਜੀਵ ਨੂੰ, ਕਹਿੰਦੇ ਤੂੰ ਐਦਾਂ ਦਾ ਕੰਮ ਨਾ ਕਰ ਜਿਸ ਕੰਮ ਕਰਨ ਦੇ ਨਾਲ ਤੈਨੂੰ ਅੰਤ ਵੇਲੇ ਪਛਤਾਉਣਾ ਪੈ ਜਾਵੇ। ਅੰਤ ਕਦੋਂ ਹੋਏਗਾ? ਜਦੋਂ ਇਸ ਰੰਗਲੀ ਦੁਨੀਆ ਨੂੰ ਛੱਡ ਕੇ ਜਾਵਾਂਗੇ, ਉਸ ਵੇਲੇ ਸਾਡਾ ਹਿਸਾਬ ਕਿਤਾਬ ਲੇਖਾ ਜੋਖਾ ਹੋਣਾ। ਕਹਿੰਦੇ ਇਹ ਕੰਮ ਨਾ ਕਰੀਂ ਕਿ ਉਦੋਂ ਤੈਨੂੰ ਪਛਤਾਉਣਾ ਪਵੇ। ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਏ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਏ। ਓਏ ਤੂੰ ਏਦਾਂ ਦਾ ਕੰਮ ਨਾ ਕਰੀਂ ਭਲਿਆ ਕਿ ਤੈਨੂੰ ਅੰਤ ਵੇਲੇ ਪਛਤਾਉਣਾ ਪੈ ਜਾਵੇ। ਹੁਣ ਜਿਹੜੇ ਜੀਵ ਇਸ ਖੇਲ ਨੂੰ ਸਮਝ ਗਏ, ਉਹ ਜੀਵ ਗੁਰਮੁਖ ਪਿਆਰਿਓ ਮਾਲਕ ਦੇ ਅੱਗੇ ਇੱਕ ਹੋਰ ਬੇਨਤੀ ਕਰਦੇ ਐ, ਹੋਰ ਜੋਦੜੀ ਕਰਦੇ ਐ। ਕੀ ਕਰਦੇ ਐ ਉਹ? ਉਹ ਕਹਿੰਦੇ ਐ, ਮੇਰੇ ਮਾਲਕਾ, ਇਹ ਦੁੱਖਾਂ ਦੀ ਗੱਲ ਤੇ ਤੁਸੀਂ ਛੱਡੋ, ਇਹ ਤੇ ਸਾਡੇ ਨਾਰਮਲ ਦੁੱਖ ਨੇ। ਇਹ ਸਰੀਰ ਦੁੱਖ ਤੇ ਓਨੀ ਦੇਰ ਹੈ ਨਾ ਜਿੰਨੀ ਦੇਰ ਸਾਡੇ ਨਾਲ ਸਰੀਰ ਹੈ।
ਜਿੰਨੀ ਦੇਰ ਸਾਡੇ ਨਾਲ ਸਰੀਰ ਹੈ, ਇਹ ਦੁੱਖ ਤੇ ਓਨੀ ਦੇਰ ਨੇ, ਅਤੇ ਇਸ ਸਰੀਰ ਨੇ ਸਾਡੇ ਨਾਲ ਹਮੇਸ਼ਾ ਰਹਿਣਾ ਨਹੀਂ, ਇਸ ਨੇ ਤੇ ਹਮੇਸ਼ਾ ਸਾਡੇ ਨਾਲ ਰਹਿਣਾ ਨਹੀਂ। ਮੇਰੇ ਮਾਲਕਾ, ਇੱਕ ਹੋਰ ਦੁੱਖ ਹੈ, ਮੇਰਾ ਉਹ ਦੁੱਖ ਦੂਰ ਕਰ ਦੇ, ਮੇਰਾ ਉਹ ਦੁੱਖ ਕੱਟ ਦੇ ਤੂੰ। ਹੋਰ ਕਿਹੜਾ ਦੁੱਖ ਹੈ ਗੁਰਮੁਖ ਪਿਆਰਿਓ ਆਪਾਂ ਨੂੰ ਲੱਗਿਆ? ਧਿਆਨ ਦੇ ਕੇ ਦੇਖੋ ਸਾਰੀ ਸੰਗਤ। ਇੱਥੇ ਮੇਰੇ ਪਾਤਸ਼ਾਹ ਗੁਰਬਾਣੀ 'ਚ ਜ਼ਿਕਰ ਕਰਦੇ ਐ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਹੇ ਰਾਮ ਰਾਏ, ਮੇਰਾ ਇੱਕ ਇਹ ਦੁੱਖ ਕੱਟ ਦਿਓ। ਕਿਹੜਾ ਦੁੱਖ ਹੈ? ਇੱਕ ਦੁੱਖ ਕਾਟੋ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਕਿਹੜਾ ਦੁੱਖ ਹੈ ਹੁਣ ਦੱਸਣ ਲੱਗੇ ਹੈ ਉਹ ਦੁੱਖ। ਆਗਨ ਦਹੈ ਔਰ ਗਰਭ ਬਸੇਰਾ। ਕਹਿੰਦੇ ਸਭ ਤੋਂ ਜ਼ਿਆਦਾ ਭਿਆਨਕ ਅਗਨੀ ਹੈ। ਸਭ ਤੋਂ ਪਹਿਲਾਂ ਤੇ ਹੁਣ ਮੈਨੂੰ ਇੱਥੋਂ ਜਾਣ ਤੋਂ ਬਾਅਦ ਜਦੋਂ ਭੌਰ ਉਡਾਰੀ ਮਾਰ ਗਿਆ, ਇਹਨਾਂ ਨੇ ਮੈਨੂੰ ਅਗਨੀ ਦੇ ਵਿੱਚ ਪਾ ਦੇਣਾ। ਜਦੋਂ ਮੈਨੂੰ ਅਗਨੀ ਦੇ ਵਿੱਚ ਪਾਉਣਗੇ, ਮੇਰੇ ਨਾਲ ਜਿੰਨਾ ਮੇਰਾ ਪਰਿਵਾਰ, ਜਿੰਨਾ ਜੀਵ ਜੰਤੂ, ਜਿਨ੍ਹਾਂ ਤੇ ਰਾਜ ਕਰਨ ਦੇ ਲਈ ਮੈਂ ਆਇਆ ਸੀ, ਉਹਨਾਂ ਨੂੰ ਵੀ ਅਗਨੀ ਦੇ ਹਵਾਲੇ ਕੀਤਾ ਜਾਏਗਾ। ਅਗਨ ਦਹਿ, ਅਗਨੀ ਦੇ ਵਿੱਚ ਸੜਨਾ ਪਏਗਾ। ਅਤੇ ਉਸ ਤੋਂ ਬਾਅਦ ਜਿਹੜਾ ਵੱਡਾ ਦੁੱਖ ਹੈ ਉਹ ਹੈ ਗਰਭ ਬਸੇਰਾ। ਅਗਨ ਦਹੈ ਔਰ ਗਰਭ ਬਸੇਰਾ। ਉਸ ਤੋਂ ਬਾਅਦ ਫਿਰ ਮੈਨੂੰ ਗਰਭ ਦੇ ਵਿੱਚ ਪਾ ਦੇਣਗੇ। ਫਿਰ ਮੈਂ ਗਰਭ ਦੇ ਵਿੱਚ ਨੌ ਮਹੀਨੇ ਪੁੱਠਾ ਲਟਕਦਾ ਰਵਾਂਗਾ, ਪੁੱਠਾ ਪੁੱਠਾ ਲਟਕਾਂਗਾ ਔਰ ਲਟਕਾਂਗਾ ਵੀ ਪਾਣੀ ਦੇ ਵਿੱਚ, ਜਲ ਦੇ ਵਿੱਚ, ਜਿਸ ਨੂੰ ਭਵਜਲ ਕਹਿੰਦੇ ਆ, ਉਸ ਭਵਜਲ ਦੇ ਵਿੱਚ ਮੈਂ ਪੁੱਠਾ ਲਟਕਾਂਗਾ ਨੌ ਮਹੀਨੇ। ਇਹ ਸਭ ਤੋਂ ਵੱਡਾ ਮੈਨੂੰ ਦੁੱਖ ਹੈ। ਮੇਰੇ ਇਸ ਦੁੱਖ ਨੂੰ ਕੱਟ ਦਿਓ ਕਿ ਮੈਨੂੰ ਵਾਰ-ਵਾਰ ਵਾਰ-ਵਾਰ ਇਹ ਗਰਭ ਦੇ ਵਿੱਚ ਨਾ ਜਾਣਾ ਪਵੇ।
ਇਸ ਗਰਭ ਦੇ ਵਿੱਚ ਨਾ ਜਾਣਾ ਪਵੇ ਗੁਰਮੁਖ ਪਿਆਰਿਓ। ਉੱਥੇ ਕਿਹੜੇ ਜੀਵ ਜਾਂਦੇ ਹੈ? ਜਿਹੜੇ ਮਾਲਕ ਨੂੰ ਸਿਮਰਦੇ ਨਹੀਂ, ਜਿਹੜੇ ਉਸ ਪਿਤਾ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਜਿਹੜੇ ਉਸ ਦਾ ਗੁਣ ਨਹੀਂ ਗਾਉਂਦੇ। ਪਾਤਸ਼ਾਹ ਕੀ ਕਹਿੰਦੇ ਹੈ? ਕਹਿੰਦੇ ਸਤਿਗੁਰ ਜਿਨੀ ਨਾ ਸੇਵਿਓ ਸੇ ਕਿਤ ਆਏ ਸੰਸਾਰ। ਕਹਿੰਦੇ ਜੇ ਫਿਰ ਉਹਨਾਂ ਨੇ ਇਸ ਸਤਿਗੁਰੂ ਦੀ ਸੇਵਾ ਹੀ ਨਹੀਂ ਕਰਨੀ ਸੀ, ਸਤਿਗੁਰੂ ਦੀ ਆਰਾਧਨਾ ਹੀ ਨਹੀਂ ਕਰਨੀ ਸੀ, ਫਿਰ ਉਹ ਕੀ ਕਰਨ ਆਏ ਸੀ ਇਸ ਸੰਸਾਰ ਦੇ ਉੱਤੇ? ਸਤਿਗੁਰੂ ਦੀ ਸੇਵਾ ਕਰਕੇ ਹੀ ਤੇ ਗੁਰਮੁਖ ਪਿਆਰਿਓ ਆਪਾਂ ਜਨਮ ਤੇ ਮਰਨ ਤੋਂ ਉੱਤੇ ਉੱਠਣਾ ਸੀ, ਆਪਾਂ ਜਨਮ ਮਰਨ ਨੂੰ ਖਤਮ ਕਰਨਾ ਸੀ, ਪਰ ਸਾਡੇ ਕੋਲੋਂ ਉਹ ਨਹੀਂ ਖਤਮ ਹੋਇਆ। ਸਾਡੇ ਕੋਲੋਂ ਇਹ ਨਹੀਂ ਖਤਮ ਹੋਇਆ। ਇਹ ਸਾਨੂੰ ਜੋ ਗਰਭ ਦਾ ਰੋਗ ਹੈ ਨਾ, ਇਹ ਵਾਰ-ਵਾਰ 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 ਲੱਗਿਆ ਹੋਇਆ ਹੈ। ਇਹਦੇ ਵਿੱਚੋਂ ਕਿਹੜੇ ਨਿਕਲਦੇ ਹੈ? ਜਿਨ੍ਹਾਂ ਦੇ ਹਿਰਦੇ ਦੇ ਉੱਤੇ ਵਾਹਿਗੁਰੂ ਸ਼ਬਦ ਵਸ ਜਾਂਦਾ ਹੈ, ਜਿਨ੍ਹਾਂ ਦੇ ਹਿਰਦੇ ਤੇ ਗੁਰਮੰਤਰ ਵਸ ਜਾਂਦਾ ਹੈ। ਮੇਰੇ ਪਾਤਸ਼ਾਹ ਗੁਰਬਾਣੀ ਚ ਦੱਸਦੇ ਹੈ, ਇਹ ਸੌਂਦੇ ਵਾਹੋ ਵਾਹੋ ਉਚਰਹਿ, ਉੱਠਦੇ ਵੀ ਵਾਹ ਕਰੇਨ। ਕਹਿੰਦੇ ਸੌਣ ਵੇਲੇ ਵੀ ਵਾਹ ਵਾਹ ਕਰਦੇ ਹੈ ਅਤੇ ਉੱਠਦੇ ਹੋਏ ਵੀ ਵਾਹ ਵਾਹ ਕਰਦੇ ਹੈ ਗੁਰਮੁਖ ਪਿਆਰਿਓ। ਹੁਣ ਆਪਾਂ ਨੇ ਆਪਣੇ ਵੱਲ ਧਿਆਨ ਦੇਣਾ ਹੈ ਕਿ ਅਸੀਂ ਵੀ ਇਹੀ ਕੰਮ ਕਰਦੇ ਹਾਂ, ਉੱਠਦੇ ਹੋਏ ਵੀ ਤੇ ਬਹਿੰਦੇ ਹੋਏ ਅਸੀਂ ਵੀ ਕਰਦੇ ਹਾਂ। ਗੁਰਮੁਖ ਪਿਆਰਿਓ, ਜੇ ਤੇ ਆਪਾਂ ਵੀ ਕਰਦੇ ਹਾਂ, ਫਿਰ ਪਾਤਸ਼ਾਹ ਕਹਿੰਦੇ ਤੇਰੇ ਦਰਗਾਹ ਦੇ ਵਿੱਚ ਤੇਰਾ ਮੁਖ ਉਜਲ ਹੋ ਜਾਏਗਾ। ਦਰਗਾਹ ਦੇ ਵਿੱਚ ਤੇਰਾ ਮੁਖ ਉਜਲ ਹੋ ਜਾਏਗਾ। ਇੱਕ ਪਾਸੇ ਤੇ ਦਰਗਾਹ ਦੇ ਵਿੱਚ ਗਿਆਂ ਦਾ ਮੁਖ ਉਜਲ ਹੁੰਦਾ ਹੈ ਤੇ ਦੂਜੇ ਪਾਸੇ ਗਿਆਂ ਦਾ ਉਸੇ ਮੁਖ ਦੇ ਉੱਤੇ ਕਾਲਖ ਵੀ ਲਾਈ ਜਾਂਦੀ ਹੈ, ਉਸੇ ਮੁਖ ਦੇ ਉੱਤੇ ਕਾਲਖ ਵੀ ਲਾਈ ਜਾਂਦੀ ਹੈ ਗੁਰਮੁਖ ਪਿਆਰਿਓ। ਪਰ ਹੁਣ ਜਿਹੜੇ ਵਾਹੋ ਵਾਹੋ ਕਰਦੇ ਐ, ਉਹਨਾਂ ਦੇ ਮੁਖ ਸਦਾ ਉਜਲ ਹੁੰਦੇ ਐ। ਕੀ ਕਹਿੰਦੇ ਮੇਰੇ ਪਾਤਸ਼ਾਹ? ਤਿਨ ਕੇ ਮੁਖ ਸਦਾ ਉਜਲੇ, ਜੇ ਨਿਤ ਉਠ ਸਮਲੇਨ, ਜੇ ਕਹਿੰਦੇ ਉਹ ਵਾਹਿ ਵਾਹੋ ਸ਼ਬਦ ਨੂੰ ਸੰਭਾਲ ਕਰਦੇ ਆ, ਜੇ ਨਿਤ ਉੱਠ ਕੇ ਉਸ ਨੂੰ ਆਪਣੇ ਹਿਰਦੇ 'ਚ ਵਸਾ ਲੈਂਦੇ ਆ, ਤੁਰਦੇ ਫਿਰਦੇ ਉੱਠਦੇ ਬਹਿੰਦੇ ਵਾਹੋ ਵਾਹੋ ਸ਼ਬਦ ਦਾ ਉਚਾਰਨ ਕਰਦੇ ਐ, ਤਾਂ ਗੁਰਮੁਖ ਪਿਆਰਿਓ ਉਹਨਾਂ ਦੇ ਮੁਖ ਉਜਲ ਹੁੰਦੇ ਐ। ਅਤੇ ਜੇ ਇਹਨਾਂ ਦੇ ਮੁਖ ਉਜਲ ਹੁੰਦੇ ਐ, ਫੇਰ ਉਹਨਾਂ ਦਾ ਇਹ ਜਨਮ ਮਰਨ ਕੱਟਿਆ ਜਾਏਗਾ, ਫੇਰ ਉਹਨਾਂ ਦਾ ਇਹ ਵੱਡਾ ਜਿਹੜਾ ਦੁੱਖ ਹੈ ਨਾ, ਇਹ ਗੁਰਮੁਖ ਪਿਆਰਿਓ ਕੱਟਿਆ ਜਾਏਗਾ। ਅਤੇ ਬਹੁਤ ਸਾਰੇ ਜੀਵ ਹੁਣ ਮਾਲਕ ਨੂੰ ਲੱਭਣ ਦੇ ਲਈ ਜੰਗਲਾਂ ਬੇਲਿਆਂ ਦੇ ਵਿੱਚ, ਬਣਾਂ ਦੇ ਵਿੱਚ ਖੋਜ ਕਰਦੇ ਆ, ਨਿਕਲ ਪੈਂਦੇ ਆ ਬੇਲਿਆਂ ਦੇ ਵਿੱਚ ਕਿ ਮਾਲਕ ਸ਼ਾਇਦ ਉੱਥੇ ਹੋਏਗਾ, ਮਾਲਕ ਸ਼ਾਇਦ ਉੱਥੇ ਹੋਏਗਾ, ਮਾਲਕ ਸ਼ਾਇਦ ਉੱਥੇ ਹੋਏਗਾ। ਪਰ ਪਾਤਸ਼ਾਹ ਗੁਰਬਾਣੀ 'ਚ ਆਪਾਂ ਨੂੰ ਸਮਝਾਉਣਾ ਕਰਦੇ ਆ, ਕਹਿੰਦੇ ਜੇ ਤੂੰ ਮਾਲਕ ਨੂੰ ਮਿਲਣਾ ਜਾਂ ਮਾਲਕ ਨੂੰ ਲੋੜੀਂਦੀ ਕੋਈ ਵੀ ਵਸਤੂ ਪ੍ਰਾਪਤ ਕਰਨੀ ਹੈ, ਕਹਿੰਦੇ ਫਿਰ ਤੈਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ। ਫਿਰ ਤੈਨੂੰ ਕਹਿੰਦੇ ਬਾਹਰ ਜਾਣ ਦੀ ਲੋੜ ਨਹੀਂ ਹੈ। ਕੀ ਆਖਿਆ ਪਾਤਸ਼ਾਹ ਨੇ? ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ। ਨਿਧਾਨ ਮੀਨਜ਼ ਖਜ਼ਾਨਾ ਹੈ ਤੇਰੇ ਅੰਦਰ। ਤੂੰ ਆਪਣੇ ਅੰਦਰੋਂ ਹੀ ਉਸ ਖਜ਼ਾਨੇ ਨੂੰ ਬਾਹਰ ਕੱਢ, ਆਪਣੇ ਉਸ ਖਜ਼ਾਨੇ ਨੂੰ ਤੂੰ ਆਪਣੇ ਅੰਦਰੋਂ ਹੀ ਪ੍ਰਾਪਤ ਕਰ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਬਸਤ ਨਾ ਭਾਲ। ਕਹਿੰਦੇ ਉਸ ਵਸਤੂ ਨੂੰ ਤੂੰ ਬਾਹਰੋਂ ਨਾ ਭਾਲ, ਉਹ ਤੇ ਤੇਰੇ ਅੰਦਰ ਹੈ। ਜੋ ਵੀ ਵਸਤੂ ਤੈਨੂੰ ਚਾਹੀਦੀ ਹੈ ਨਾ ਭਗਤੀ ਵਾਸਤੇ, ਮਾਲਕ ਨੂੰ ਮਿਲਣ ਵਾਸਤੇ, ਉਹ ਵਸਤੂ ਤੇ ਤੇਰੇ ਅੰਦਰ ਹੀ ਹੈ, ਮਾਲਕ ਵੀ ਤੇਰੇ ਅੰਦਰ ਹੈ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਹੁਣ ਗੁਰਮੁਖ ਪਿਆਰਿਓ ਅੰਦਰ ਕਿਵੇਂ ਉੱਚੀ ਆਪਾਂ?
ਅੰਦਰ ਕਿਵੇਂ ਉਤਰੀਏ ਆਪਾਂ? ਅੰਦਰ ਉਤਰਨਾ ਕੋਈ ਮੁਸ਼ਕਲ ਨਹੀਂ ਲੱਗਦਾ, ਕਿਉਂਕਿ ਮਾਲਕ ਦੂਰ ਨਹੀਂ ਹੈ। ਸੰਗ ਤੁਹਾਰੈ ਪ੍ਰਭ ਵਸੈ, ਉਹ ਪ੍ਰਭੂ, ਉਹ ਮਾਲਕ ਸਾਡੇ ਨਾਲ ਵਸਦਾ। ਸੰਗ ਤੁਹਾਰੈ ਪ੍ਰਭ ਵਸੈ, ਬਣ ਬਣ ਕਹਾਂ ਫਿਰਾਹੇ। ਕਹਿੰਦੇ ਤੂੰ ਵਣ ਦੇ ਵਿੱਚ, ਬੇਲਿਆਂ ਦੇ ਵਿੱਚ, ਜੰਗਲਾਂ ਦੇ ਵਿੱਚ ਕਾਹਦੇ ਲਈ ਤੁਰਿਆ ਫਿਰਦਾ? ਮਾਲਕ ਤੇ ਤੇਰੇ ਨਾਲ ਨਾਲ ਜਾ ਰਹੇ, ਮਾਲਕ ਤੇ ਤੇਰੇ ਅੰਦਰ ਵੀ ਹੈ, ਮਾਲਕ ਤੇ ਤੇਰੇ ਬਾਹਰ ਵੀ ਹੈ, ਮਾਲਕ ਤੇ ਕਣ ਕਣ ਦੇ ਵਿੱਚ ਰਮਿਆ ਹੋਇਆ ਹੈ, ਮਾਲਕ ਤੇ ਹਰ ਥਾਂ ਮੌਜੂਦ ਹੈ। ਜਿਸ ਥਾਂ ਨੂੰ ਤੂੰ ਛੱਡ ਕੇ ਜਾ ਰਹੇ, ਅਗਲੀ ਥਾਂ ਦੇ ਉੱਤੇ ਤੂੰ ਲੱਭ ਰਿਹਾ, ਇਹ ਤੇਰੀ ਗਲਤ ਫਹਿਮੀ ਹੈ। ਮਾਲਕ ਤੇ ਪਿਛਲੀ ਥਾਂ ਤੇ ਵੀ ਸੀ, ਮਾਲਕ ਤੇ ਪਿਛਲੀ ਥਾਂ ਤੇ ਵੀ ਸੀ, ਫਿਰ ਤੈਨੂੰ ਨਜ਼ਰ ਕਿਉਂ ਨਹੀਂ ਆਇਆ? ਪਾਤਸ਼ਾਹ ਕਹਿੰਦੇ ਤੈਨੂੰ ਨਜ਼ਰ ਤਾਂ ਨਹੀਂ ਆਇਆ, ਤੇਰੀ ਅਜੇ ਮਾਲਕ ਨੂੰ ਵੇਖਣ ਵਾਲੀ ਅੱਖ ਨਹੀਂ ਬਣੀ, ਮਾਲਕ ਨੂੰ ਵੇਖਣ ਵਾਲੀ ਤੇਰੀ ਅੱਖ ਨਹੀਂ ਬਣੀ। ਹੁਣ ਗੁਰਮੁਖ ਪਿਆਰਿਓ, ਅਸੀਂ ਇਸ ਨੇਤਰਾਂ ਨੂੰ ਮਾਲਕ ਨੂੰ ਵੇਖਣ ਵਾਲੇ ਬਣਾਉਣਾ। ਹੁਣ ਮਾਲਕ ਨੂੰ ਵੇਖਣ ਵਾਲੇ ਬਣਾਉਣ ਦੇ ਲਈ ਬਹੁਤ ਵਾਰ ਮੇਰੇ ਪਾਤਸ਼ਾਹ ਨੇ ਸੇਵਾ ਲਈ ਆਪਣੇ ਕੋਲੋਂ ਕਿ ਆਪਾਂ ਇਹਨਾਂ ਨੇਤਰਾਂ ਨੂੰ ਸਮ ਕਰ ਲਈਏ, ਇਹਨਾਂ ਨੇਤਰਾਂ ਨੂੰ ਸਮ ਕਰ ਲਈਏ ਗੁਰਮੁਖ ਪਿਆਰਿਓ, ਇਸ ਪੌਣ ਨੂੰ ਸਮ ਕਰ ਲਈਏ, ਫੇਰ ਆਪਾਂ ਨੂੰ ਮਾਲਕ ਦਿਖਾਈ ਦੇਣਾ, ਫੇਰ ਆਪਾਂ ਨੂੰ ਮਾਲਕ ਦਿਖਾਈ ਦੇਣਾ। ਹੁਣ ਨੇਤਰਾਂ ਨੂੰ ਸਮ ਕਰਨਾ ਅਤੇ ਪੌਣ ਨੂੰ ਸਮ ਕਰਨਾ, ਇਸ ਦੇ ਲਈ ਸਾਨੂੰ ਜੁਗਤੀ ਦੀ ਲੋੜ ਹੈ, ਸਾਨੂੰ ਤਰੀਕੇ ਦੀ ਲੋੜ ਹੈ। ਕਿਹੜਾ ਤਰੀਕਾ ਹੈ? ਸਭ ਤੋਂ ਪਹਿਲਾਂ ਕਾਲ ਨੇ ਸਾਡੇ ਇਹ ਜਿਹੜੇ ਦੋ ਨੇਤਰਾਂ ਦੇ ਵਿੱਚ ਜੋਤ ਨੂੰ ਖਿਲਾਰ ਦਿੱਤਾ, ਦੋ ਨੇਤਰਾਂ ਦੇ ਵਿੱਚ ਜੋਤ ਨੂੰ ਖਿਲਾਰ ਦਿੱਤਾ। ਦੋ ਨੇਤਰਾਂ ਦੇ ਵਿੱਚ ਜੋਤ ਖਿਲਰਨ ਕਰਕੇ ਗੁਰਮੁਖ ਪਿਆਰਿਓ, ਇਹ ਉਸ ਮਾਲਕ ਨੂੰ ਨਹੀਂ ਵੇਖ ਸਕਦੀ। ਜੇ ਅਸੀਂ ਮਾਲਕ ਨੂੰ ਵੇਖਣਾ ਪੈਣਾ ਹੈ ਤਾਂ ਸਾਨੂੰ ਉਹਨਾਂ ਦੋਏ ਨੇਤਰਾਂ ਦੇ ਵਿੱਚੋਂ ਜੋਤ ਨੂੰ ਦੁਬਾਰਾ ਫੇਰ ਇੱਕ ਕਰਨਾ ਪਏਗਾ।
ਜਿਹੜੀ ਲਾਈਟ, ਜਿਹੜੀ ਜੋਤ ਹੈ, ਇਹ ਪਾਵਰ ਹੈ ਨਾ, ਇਹ ਦੋ ਨੇਤਰਾਂ ਦੇ ਵਿੱਚ ਖਿਲਾਰ ਦਿੱਤੀ, ਇਹਦੀ ਪਾਵਰ ਨੂੰ ਘੱਟ ਕਰ ਦਿੱਤਾ ਗਿਆ। ਇਹ ਆਪਾਂ ਨੂੰ ਦੁਬਾਰਾ ਫੇਰ ਇੱਕ ਥਾਂ ਤੇ ਇਕੱਠੀ ਕਰਨੀ ਪੈਣੀ ਹੈ, ਇੱਕ ਥਾਂ ਤੇ ਸਮ ਕਰਨੀ ਪੈਣੀ ਹੈ। ਚੰਦ ਸੂਰਜ ਦੋਏ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਉਂਗੇ। ਸੁਣਿਆ ਹੋਣਾ ਤੁਸੀਂ ਇਹ ਸ਼ਬਦ, ਚੰਦ ਸੂਰਜ ਦੋਏ ਸਮ ਕਰ ਰਾਖੋ। ਜਦੋਂ ਅਸੀਂ ਗੁਰਮੁਖ ਪਿਆਰਿਓ ਚੰਦ ਸੂਰਜ ਨੂੰ ਦੋਵਾਂ ਨੂੰ ਸਮ ਕਰਕੇ ਰੱਖਾਂਗੇ, ਉਸ ਤੋਂ ਪਹਿਲਾਂ ਇੱਕ ਪਾਤਸ਼ਾਹ ਹੋਰ ਸ਼ਬਦ ਕਹਿੰਦੇ ਹੈ। ਕੀ ਕਹਿੰਦੇ ਹੈ? ਈੜਾ, ਪਿੰਗਲਾ ਔਰ ਸੁਖਮਨਾ। ਆਪਣੇ ਅੰਦਰ ਗੁਰਮੁਖ ਪਿਆਰਿਓ ਤਿੰਨ ਪ੍ਰਕਾਰ ਦੀਆਂ ਨਦੀਆਂ ਨੇ। ਦਾਸ ਕੋਲੋਂ ਪਹਿਲਾਂ ਵੀ ਮਾਲਕ ਨੇ ਕਈ ਵਾਰੀ ਸੇਵਾ ਲਈ ਹੈ ਕਿ ਜੋ ਬਾਹਰ ਆਪਾਂ ਬ੍ਰਹਮੰਡ ਤੇ ਵੇਖਦੇ ਹਾਂ ਨਾ, ਉਹ ਸਾਰਾ ਕੁਝ ਆਪਣੇ ਅੰਦਰ ਹੈ। ਜੋ ਆਪਣੇ ਅੰਦਰ ਹੈ ਉਹੀ ਕੁਝ ਬ੍ਰਹਮੰਡ ਤੇ ਆਪਾਂ ਵੇਖ ਰਹੇ ਹਾਂ। ਇਸੇ ਕਰਕੇ ਕਈ ਵਾਰ ਪਾਤਸ਼ਾਹ ਨੇ ਇਹ ਸੇਵਾ ਲਈ ਹੈ, ਜੋ ਬ੍ਰਹਮੰਡੈ ਸੋਈ ਪਿੰਡੈ। ਕਹਿੰਦੇ ਜੋ ਕੁਛ ਬ੍ਰਹਮੰਡ ਤੇ ਦੇਖਦੇ ਉਹ ਪਿੰਡੇ ਦੇ ਵਿੱਚ ਹੈ, ਪਰ ਆਪਾਂ ਨੂੰ ਮਿਲਦਾ ਨਹੀਂ, ਕਿਉਂ ਆਪਾਂ ਨੇ ਖੋਜ ਨਹੀਂ ਕੀਤੀ। ਜੋ ਖੋਜੈ ਸੋ ਪਾਵੇ। ਹੁਣ ਪਾਤਸ਼ਾਹ ਕੀ ਕਹਿ ਰਹੇ ਹੈ? ਕਹਿੰਦੇ ਤੇਰੇ ਅੰਦਰ ਤਿੰਨ ਨਦੀਆਂ ਨੇ, ਕਿਹੜੀਆਂ? ਈੜਾ, ਪਿੰਗਲਾ ਔਰ ਸੁਖਮਨਾ। ਇਹ ਨਦੀਆਂ ਦੇ ਵਿੱਚ ਜਿਹੜੀਆਂ ਬਾਹਰ ਵਾਲੀਆਂ ਨਦੀਆਂ ਨੇ, ਇਹਨਾਂ ਦੇ ਵਿੱਚ ਜਲ ਦਾ ਵਹਾਅ ਚੱਲਦਾ, ਪਰ ਜਿਹੜੀਆਂ ਸਾਡੇ ਅੰਦਰ ਇਹ ਨਦੀਆਂ ਨੇ, ਇਹਨਾਂ ਦੇ ਵਿੱਚ ਪੌਣ ਦਾ ਵਹਾਅ ਚੱਲਦਾ, ਪੌਣ ਦਾ ਵਹਾਅ ਚੱਲਦਾ। ਅਸੀਂ ਉਸ ਪੌਣ ਨੂੰ ਸਮ ਕਰ ਲਵਾਂਗੇ, ਤਿੰਨੇ ਨਦੀਆਂ ਦੇ ਵਿੱਚ ਅਸੀਂ ਇਕੱਠੀ ਪੌਣ ਨੂੰ ਛੱਡਾਂਗੇ, ਬਰਾਬਰ ਛੱਡਾਂਗੇ। ਜੋ ਪਾਤਸ਼ਾਹ ਕਹਿ ਰਹੇ ਹੈ ਗੁਰਬਾਣੀ 'ਚ, ਈੜਾ, ਪਿੰਗਲਾ ਔਰ ਸੁਖਮਨਾ ਪੌਣੇ ਬੰਦ ਰਹਾਉਗੇ। ਪੌਣੇ ਬੰਦ ਪਵਨ ਨੂੰ ਬੰਨ੍ਹ ਕੇ, ਪਵਨ ਨੂੰ ਬੰਨ੍ਹ ਕੇ ਚੰਗੀ ਤਰ੍ਹਾਂ ਤਿੰਨਾਂ ਦੇ ਵਿੱਚ ਬਰਾਬਰ ਛੱਡ ਦਿਓ। ਪਵਨੈ ਬੰਦ ਰਹਾਉਗੇ। ਫਿਰ ਅੱਗੇ ਕੀ ਆਖੀਏ? ਚੰਦ ਤੇ ਸੂਰਜ।
ਹੁਣ ਇੱਥੇ ਇਹ ਵੀ ਨਾ ਕਿਤੇ ਘਬਰਾ ਜਾਇਓ ਕਿ ਬਾਹਰ ਹੁਣ ਚੰਦ ਤੇ ਸੂਰਜ ਨੂੰ ਅਸੀਂ ਕਿਵੇਂ ਸਮ ਕਰਾਂਗੇ। ਚੰਦ ਤੇ ਸੂਰਜ ਨੂੰ ਸਮ ਕਰਨਾ ਕਿਹੜਾ ਸੌਖਾ ਹੈ? ਗੁਰਮੁਖ ਪਿਆਰਿਓ, ਜੇ ਬਾਹਰਲੇ ਔਖੇ ਚੰਦ ਸੂਰਜ ਨੂੰ ਔਖਾ ਹੈ, ਤਾਂ ਸਾਡੇ ਅੰਦਰ ਵੀ ਤੇ ਆਖੇ ਹੈ ਨਾ, ਜੋ ਬ੍ਰਹਮੰਡ ਹੈ ਸੋਈ ਪਿੰਡ ਹੈ। ਜੇ ਬਾਹਰ ਬ੍ਰਹਮੰਡ ਦੇ ਉੱਤੇ ਚੰਦ ਤੇ ਸੂਰਜ ਵੇਖਦੇ ਹਾਂ, ਤਾਂ ਸਾਡੇ ਅੰਦਰ ਵੀ ਚੰਦ ਤੇ ਸੂਰਜ ਹੈਗੇ ਆ। ਕਿਹੜੇ ਆ? ਜੋ ਨੇਤਰ ਨੇ ਨਾ, ਇਹਨਾਂ ਦੋਏ ਨੇਤਰਾਂ ਨੂੰ ਚੰਦ ਤੇ ਸੂਰਜ ਦਾ ਖਿਤਾਬ ਦਿੱਤਾ। ਜਿਹੜਾ ਖੱਬੇ ਵਾਲਾ ਨੇਤਰ ਹੈ ਉਹ ਠੰਡਾ ਹੁੰਦਾ, ਉਸ ਨੂੰ ਚੰਦ ਦਾ ਖਿਤਾਬ ਦਿੱਤਾ। ਜੋ ਸੱਜੇ ਵਾਲਾ ਨੇਤਰ ਹੈ ਉਸ ਨੂੰ ਸੂਰਜ ਦਾ ਖਿਤਾਬ ਦਿੱਤਾ। ਪਹਿਲਾਂ ਆਪਾਂ ਨੇ ਉਹ ਨਦੀਆਂ ਦੀ ਪੌਣ ਨੂੰ ਸਮ ਕਰਨਾ ਹੈ, ਫਿਰ ਉਸ ਤੋਂ ਬਾਅਦ ਆਪਾਂ ਨੇ ਚੰਦ ਤੇ ਸੂਰਜ ਨੂੰ ਸਮ ਕਰਨਾ। ਜਦੋਂ ਇਹ ਜੁਗਤੀ, ਇਹ ਤਰੀਕਾ ਆਪਾਂ ਸਿੱਖ ਗਏ, ਫਿਰ ਆਪਣਾ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਕਹਿ ਰਿਹਾ ਹੈ, ਕਹਿੰਦੇ ਤੁਸੀਂ ਬ੍ਰਹਮ ਜੋਤ ਦੇ ਨਾਲ ਮਿਲਾਪ ਕਰ ਲਓਗੇ। ਕੀ ਆਖਿਆ ਪਾਤਸ਼ਾਹ ਨੇ? ਈੜਾ ਪਿੰਗਲਾ ਔਰ ਸੁਖਮਨਾ ਪਵਨੈ ਬੰਧ ਰਹਾਓਗੇ, ਚੰਦ ਸੂਰਜ ਦੋਏ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓਗੇ। ਉਸ ਬ੍ਰਹਮ ਦੀ ਜੋਤ ਦੇ ਨਾਲ ਸਾਡਾ ਮਿਲਾਪ ਹੋ ਜਾਏਗਾ, ਜਿਸ ਨੂੰ ਆਪਾਂ ਪੜ੍ਹਦੇ ਹਾਂ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਦੋਂ ਗੁਰਮੁਖ ਪਿਆਰਿਓ ਆਪਾਂ ਸੰਪੂਰਨ ਹੋ ਜਾਵਾਂਗੇ ਜਿਸ ਦਿਨ ਸਾਡੀ ਜੋਤ ਦੇ ਨਾਲ ਜੋਤ ਰਲ ਜਾਏਗੀ। ਹੁਣ ਇਸ ਕਰਕੇ ਆਪਾਂ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਕਿ ਸਾਡੀ ਜੋਤ ਦੇ ਨਾਲ ਜੋਤ ਰਲ ਜਾਵੇ। ਹੁਣ ਜੋਤ ਦੇ ਨਾਲ ਜੋਤ ਰਲਣ ਦੇ ਲਈ ਫਿਰ ਪੌਣ ਤੇ ਚੰਦ ਸੂਰਜ ਨੂੰ ਸਮ ਕਰਨਾ ਪਏਗਾ। ਹੁਣ ਇਹਨਾਂ ਨੂੰ ਸਮ ਕਰਨ ਦਾ ਜਿਹੜਾ ਅਸਲੀ ਸੌਖਾ ਤਰੀਕਾ ਹੈ ਉਹ ਤੇ ਹੈ ਸਿਮਰਨ ਕਰ ਕਰਕੇ ਮਨ ਨੂੰ ਨਾ ਤੇ ਅਸੀਂ ਸਤੋਗੁਣ ਵੱਲ ਜਾਣ ਦੇਣਾ, ਨਾ ਰਜੋਗੁਣ ਵੱਲ ਜਾਣ ਦੇਣਾ ਤੇ ਨਾ ਤਮੋਗੁਣ ਵੱਲ ਜਾਣ ਦੇਣਾ। ਸਾਰੇ ਤਿੰਨੇ ਗੁਣਾਂ ਤੋਂ ਇਸ ਨੂੰ ਬੰਦ ਕਰ ਲਓ, ਰੋਕ ਲਓ। ਸਿਮਰਨ ਕਰ ਕਰਕੇ ਇੱਕ ਮਨ ਇੱਕ ਚਿੱਤ ਹੋ ਜਾਓ।
ਜਦੋਂ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਨ ਸ਼ੁਰੂ ਕਰ ਦੇਵਾਂਗੇ, ਮਨ ਤਿੰਨੇ ਗੁਣਾਂ ਤੋਂ ਰਹਿਤ ਹੋ ਜਾਏਗਾ। ਉਸ ਵੇਲੇ ਗੁਰਮੁਖ ਪਿਆਰਿਓ, ਇਹ ਆਪਣਾ ਸਾਰਾ ਸਰੀਰ ਸਮ ਹੋ ਜਾਏਗਾ। ਉਸ ਵੇਲੇ ਸਾਡੀ ਜੋਤ ਦੇ ਨਾਲ ਜੋਤ ਰਲ ਜਾਏਗੀ। ਜੇਕਰ ਸਾਨੂੰ ਐਦਾਂ ਕਰਨ ਦੇ ਵਿੱਚ ਤੰਗੀ ਆ ਰਹੀ ਹੈ, ਕਾਲ ਸਾਡੇ ਪੈਰ ਨਹੀਂ ਲੱਗਣ ਦਿੰਦਾ, ਕਾਲ ਦੇ ਜਿਹੜੇ ਦੂਤ ਨੇ ਉਹ ਵੀ ਸਾਡੇ ਪੈਰ ਨਹੀਂ ਲੱਗਣ ਦਿੰਦੇ, ਫੇਰ ਆਪਾਂ ਨੇ ਗੁਰਮੁਖ ਪਿਆਰਿਓ ਜੁਗਤੀਆਂ ਵਰਤਣੀਆਂ। ਇਹ ਜੁਗਤੀਆਂ ਆਪਾਂ ਨੇ ਫੇਰ ਵਰਤਣੀਆਂ ਨੇ, ਪਰ ਪਹਿਲਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਸਿਮਰਨ ਕਰਕੇ ਆਪਣੇ ਮਨ ਨੂੰ ਇੱਕ ਕਰਨਾ। ਮਨ ਚਿੱਤ ਦੋਨੇ ਇੱਕ ਕਰਨੇ ਹੈ। ਇੱਕ ਕਰਕੇ ਆਪਾਂ ਇਹ ਜੋਤ ਨੂੰ ਵੀ ਸਮ ਕਰ ਲਵਾਂਗੇ ਤੇ ਪੌਣ ਨੂੰ ਵੀ ਸਮ ਕਰ ਲਵਾਂਗੇ। ਜਿਹੜੇ ਗੁਰਮੁਖ ਪਿਆਰਿਆਂ ਨੂੰ ਪੌਣ ਦਾ ਨਹੀਂ ਪਤਾ ਲੱਗਿਆ ਸਮ ਕਿੱਦਾਂ ਵੀ ਹੁੰਦਾ, ਭਾਵ ਆਪਣੇ ਇਹ ਦੋ ਨਾਸ਼ਕਾਂ ਦੇ ਵਿੱਚ ਦੀ ਪੌਣ ਅੰਦਰ ਤੇ ਬਾਹਰ ਆ ਰਹੀ ਹੈ, ਇਸ ਨੂੰ ਆਪਾਂ ਨੇ ਬਰਾਬਰ ਕਰਨਾ ਦੋਵੇਂ ਨਾਸ਼ਕਾਂ ਦੇ ਵਿੱਚ। ਦੇਖ ਚੈੱਕ ਕਰਕੇ ਦੇਖ ਲਿਓ, ਹਰ ਵੇਲੇ ਕਾਲ ਨੇ ਸਾਡਾ ਸੰਤੁਲਨ ਵਿਗਾੜਿਆ ਹੋਇਆ। ਕਿਸੇ ਵੇਲੇ ਸਾਡੇ ਸੱਜੀ ਨਾਸ਼ਕਾ ਵਿੱਚ ਦੀ ਪੌਣ ਵੱਧ ਜਾ ਰਹੀ ਹੈ, ਕਿਸੇ ਵੇਲੇ ਖੱਬੀ ਨਾਸ਼ਕਾ ਵਿੱਚ ਦੀ ਵੱਧ ਜਾ ਰਹੀ ਹੈ। ਇਹ ਵੱਧ ਘੱਟ ਹੋਣ ਕਰਕੇ ਸਾਡਾ ਮਨ ਆਪਣੇ ਘਰ ਨਹੀਂ ਠਹਿਰਦਾ, ਇਹ ਦੌੜਿਆ ਫਿਰਦਾ ਦਸ਼ਾਂ ਦਿਸ਼ਾਵਾਂ ਦੇ ਵੱਲ। ਚਲੋ ਮੇਰਾ ਮਾਲਕ ਸਾਡੇ ਤੇ ਰਹਿਮ ਕਰੇ, ਤਰਸ ਕਰੇ, ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਨ ਕਰੀਏ। ਸਿਮਰਨ ਕਰਦੇ ਕਰਦੇ ਸਾਡਾ ਮਨ ਥਿਰ ਹੋ ਜਾਵੇ ਗੁਰਮੁਖ ਪਿਆਰਿਓ। ਗੁਰਮੁਖ ਪਿਆਰਿਓ, ਇਹਦੇ ਲਈ ਰੋਜ਼ ਜੁਗਤੀਆਂ ਦਾ ਪਤਾ ਹੈ ਸਾਰੀ ਸੰਗਤ ਨੂੰ। ਅੰਦਰ ਪੌਣ ਜਾਏਗੀ ਵਾਹ ਉਚਾਰਨ ਕਰਨਾ, ਬਾਹਰ ਪੌਣ ਆਏਗੀ ਗੁਰੂ ਉਚਾਰਨ ਕਰਨਾ ਅਤੇ ਆਪਣੀ ਆਵਾਜ਼ ਨੂੰ ਆਪ ਸੁਣਨਾ। ਗੁਰਮੁਖ ਪਿਆਰਿਓ, ਦਾਸ ਦੀ ਇੰਨੀ ਕੁ ਸੇਵਾ ਨੂੰ ਮਨਜ਼ੂਰ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਸੰਗਤ ਦੋਵੇਂ ਹੀ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਗੁਰਮੁਖ ਪਿਆਰਿਆਂ ਦੀ ਸਿਮਰਨ ਦੀ ਡਿਊਟੀ ਹੈ, ਉਹ ਆਪਣੀ ਡਿਊਟੀ ਸੰਭਾਲਣ ਦੇ ਲਈ ਸਾਵਧਾਨ ਹੋ ਜਾਓ ਜੀ। ਕਰੋ ਗੁਰਮੁਖ ਪਿਆਰਿਓ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
Waheguru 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 Waheguru.